ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਇਸ ਟਾਈਮ ਦੇਖ ਰਹੇ ਹੋ ਮੰਡੀ ਦੇ ਵਿੱਚ, ਜਿੱਥੇ ਵੀਹਵੀਂ ਸਦੀ ਦੇ ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਮੁਕੰਮਲ ਜਿਹੜੀਆਂ ਹੋ ਚੁੱਕੀਆਂ ਹੈਗੀਆਂ ਤੇ ਸੰਗਤਾਂ ਥੋੜ੍ਹੇ ਸਮੇਂ ਬਾਅਦ ਆਉਣੀਆਂ ਸ਼ੁਰੂ ਹੋ ਜਾਣੀਆਂ। ਤੁਸੀਂ ਆਹ ਸਟੇਜ ਦੀਆਂ ਤਸਵੀਰਾਂ ਵੇਖ ਸਕਦੇ ਹੋ ਇਸ ਟਾਈਮ, ਜਿੱਥੇ ਸਟੇਜ ਬਣਾਈ ਗਈ ਹੈ ਤੇ ਕਾਫੀ ਵੱਡਾ ਜਿਹੜਾ ਪੰਡਾਲ ਆ ਜਿਹੜਾ ਇੱਥੇ ਲਗਾਇਆ ਗਿਆ ਤੇ ਦੂਸਰੇ ਪਾਸੇ ਜਿਹੜਾ ਇੱਕ ਸ਼ੈੱਡ ਦੇ ਥੱਲੇ ਜਿਹੜਾ ਪ੍ਰਬੰਧ ਆ ਜਿਹੜਾ ਖਾਣੇ ਵਾਸਤੇ ਜਿਹੜਾ ਖਾਣਾ ਬਾਣਾ ਤਿਆਰ ਹੋ ਰਿਹਾ। ਤੇ ਇਹ ਰੋਡੇ ਪਿੰਡ ਜਿਹੜੀ ਮੰਡੀ ਬਣੀ ਹੋਈ ਹੈ ਸਮਾਲ ਲੰਡਿਆਂ ਵਾਲੇ ਰਸਤੇ ਦੇ ਉੱਪਰ, ਜਿੱਥੇ ਬਿਜਲੀ ਗ੍ਰਿਡ ਬਣਿਆ ਉੱਥੇ ਮੰਡੀ ਹੈ ਜਿਹੜੀ ਇਹ, ਉੱਥੇ ਸਾਰੀਆਂ ਜਿਹੜੀਆਂ ਇਸ ਟਾਈਮ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਜਿਹੜਾ ਜਨਮ ਦਿਨ ਹੈ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਇਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਸ਼ਹੀਦੀ ਦਿਨ ਵੀ ਚੱਲ ਪੈਂਦੇ ਆ। ਛੇ ਜੂਨ ਨੂੰ ਸੰਤ ਸਿੰਘ ਭਿੰਡਰਾਂਵਾਲਾ ਦੀ ਸ਼ਹੀਦੀ ਹੁੰਦੀ ਹੈ। ਤੇ ਆਹ ਤੁਸੀਂ ਤਸਵੀਰਾਂ ਇਸ ਟਾਈਮ ਵੇਖ ਸਕਦੇ ਹੋ ਬੋਰਡ ਦੀਆਂ, ਜਿਹੜਾ ਵੱਖ-ਵੱਖ ਜਿਹੜੇ ਪਰਿਵਾਰਕ ਮੈਂਬਰ ਹੈਗੇ ਆ, ਜਿਹੜੀਆਂ ਸੰਤਾਂ ਦਾ ਪਰਿਵਾਰ ਆ ਜਿਹੜਾ, ਉਹਨਾਂ ਦੀਆਂ ਤਸਵੀਰਾਂ ਹੈਗੀਆਂ। ਤੇ ਇਹਨਾਂ ਵੱਲੋਂ ਜੀ ਆਇਆਂ ਦਾ ਜਿਹੜਾ ਬੋਰਡ ਆ ਇੱਥੇ ਲਾਇਆ ਗਿਆ ਹੈਗਾ, ਤੇ ਜਿਹਦੇ ਵਾਸਤੇ ਤੁਹਾਨੂੰ ਮੈਂ ਦੱਸ ਦਿੰਦਾ, ਜਿੱਥੇ ਇਸ ਟਾਈਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਰੋਡੇ ਤੇ ਉਹਨਾਂ ਦੀ ਤਸਵੀਰ ਹੈਗੀ ਆ। ਉਸ ਦੇ ਨਾਲ ਹੀ ਸੰਤਾਂ ਦੇ ਜਿਹੜੇ ਭਰਾਤਾ ਹੈਗੇ ਸੰਤ ਕੈਪਟਨ ਹਰਚਰਨ ਸਿੰਘ ਜੀ ਤੇ ਸੰਤਾਂ ਦੇ ਵੱਡੇ ਸੁਪੁੱਤਰ ਜਿਹੜੇ ਭਾਈ ਈਸ਼ਰ ਸਿੰਘ ਜੀ ਤੇ ਸੰਤਾਂ ਦੇ ਛੋਟੇ ਸੁਪੁੱਤਰ ਹੈਗੇ ਭਾਈ ਇੰਦਰਜੀਤ ਸਿੰਘ ਜੀ ਤੇ ਸੰਤਾਂ ਦੇ ਭਤੀਜੇ ਸਰਦਾਰ ਜੰਗਜੀ ਸ਼ਹੀਦ ਜੰਗੀਰ ਸਿੰਘ ਦੇ ਬੇਟੇ ਤੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦੇ ਭਰਾ ਭਾਈ ਜਗਤਾਰ ਸਿੰਘ ਰੋਡੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਮੈਂਬਰ ਹੈਗੇ ਆ। ਉਹਨਾਂ ਦੇ ਨਾਲ ਭਾਈ ਹਰਦਿਆਲ ਸਿੰਘ ਰੋਡੇ ਜਿਹੜੇ ਦੁਬਈ ਦੇ ਵਿੱਚ ਰਹਿੰਦੇ ਹੈਗੇ ਆ ਤੇ ਨਾਲ ਹੀ ਸੰਤਾਂ ਦੇ ਜਿਹੜੇ ਭਾਈ ਸੀਗੇ ਵੀਰ ਸਿੰਘ, ਉਹਨਾਂ ਦੇ ਬੇਟੇ ਭਾਈ ਕੁਲਦੀਪ ਸਿੰਘ ਰੋਡੇ ਸਕੱਤਰ ਸ਼੍ਰੋਮਣੀ ਕਮੇਟੀ ਤੇ ਦੂਜੇ ਪਾਸੇ ਭਾਈ ਜਮੀਰ ਸਿੰਘ ਰੋਡੇ ਤੇ ਹਰਪਾਲ ਸਿੰਘ ਰੋਡੇ, ਇਹ ਸੰਤਾਂ ਦੇ ਭਤੀਜੇ ਆ, ਸਾਰੇ ਇਹ ਭਤੀਜੇ ਆ। ਉਹਨਾਂ ਨਾਲ ਸੰਤਾਂ ਦੇ ਭਤੀਜੇ ਭਾਈ ਜਸਵੰਤ ਸਿੰਘ ਤੇ ਦੂਜੇ ਪਾਸੇ ਭਾਈ ਅਵਤਾਰ ਸਿੰਘ ਬਰਾੜ ਜਿਹੜੇ ਇਸ ਟਾਈਮ ਕੈਨੇਡਾ ਦੇ ਵਿੱਚ ਹੈਗੇ ਆ। ਦੂਜੇ ਬਲਜੀਤ ਸਿੰਘ ਬਰਾੜ, ਇਹ ਵੀ ਕੈਨੇਡਾ ਦੇ ਵਿੱਚ ਹੈਗੇ ਵੀ ਇਹ ਵੀ ਸੰਤਾਂ ਦੇ ਭਤੀਜੇ ਹੈਗੇ ਆ। ਤੇ ਭਾਈ ਇਕਬਾਲ ਸਿੰਘ ਰੋਡੇ ਤੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦੇ ਜਿਹੜੇ ਸੁਪੁੱਤਰ ਹੈਗੇ ਆ ਗੁਰਮੁਖ ਸਿੰਘ ਬਰਾੜ, ਜਿਹੜੇ ਇਸ ਟਾਈਮ ਜੇਲ੍ਹ ਦੇ ਵਿੱਚ ਹੈਗੇ ਆ, ਉਹਨਾਂ ਦੀ ਫੋਟੋ ਆ। ਭਾਈ ਬਲਕਾਰ ਸਿੰਘ, ਇਹ ਜਗਜੀਤ ਸਿੰਘ ਦੇ ਪੋਤਰੇ ਹੈਗੇ ਆ, ਇਹ ਵੀ ਸੰਤਾਂ ਦੇ ਪੋਤਰੇ ਆ। ਭਾਈ ਰਿਸ਼ਪਾਲ ਸਿੰਘ ਬਰਾੜ ਮੁੱਲਾਂਪੁਰ, ਇਹ ਰਿਸ਼ਤੇਦਾਰ ਹੋ ਸਕਦੇ ਆ। ਦੂਜੇ ਭਾਈ ਭਾਈ ਮੋਲ ਮੋਲਕ ਸਿੰਘ ਬਹੁਤ ਨੇੜੇ ਦੇ ਜਿਹੜੇ ਭਾਈ ਮੋਲਕ ਸਿੰਘ ਨਾਲ ਸੰਤਾਂ ਦੇ ਹੁੰਦੇ ਸੀਗੇ, ਨੇੜੇ ਪਰਿਵਾਰ ਦੇ ਬਹੁਤ ਜ਼ਿਆਦਾ ਨੇੜੇ ਆ। ਦੂਜੇ ਪਾਸੇ ਭਾਈ ਹਰਜਿੰਦਰ ਸਿੰਘ ਇਹ ਵੀ ਭਤੀਜੇ ਆ। ਤੇ ਜਗਦੇਵ ਸਿੰਘ ਬਰਾੜ, ਇਹ ਵੀ ਦੁਬਈ ਦੇ ਵਿੱਚ ਹੈਗੇ ਆ, ਇਹ ਵੀ ਭਤੀਜੇ ਆ। ਤੇ ਨਾਲ ਮਨਮੋਹਨ ਸਿੰਘ ਰੋਡੇ, ਇਹ ਵੀ ਭਤੀਜੇ ਆ। ਤੇ ਭਾਈ ਰਣਜੋਤ ਸਿੰਘ ਬਰਾੜ ਯੂ ਐਸ ਏ, ਇਹ ਵੀ ਸੰਤਾਂ ਦੇ ਭਤੀਜੇ ਹੈਗੇ ਆ। ਇਹ ਤਸਵੀਰਾਂ ਜਿਹੜੀਆਂ ਇਸ ਟਾਈਮ ਜਿਹੜੀਆਂ ਲਾਈਆਂ ਹੋਈਆਂ ਤੁਹਾਨੂੰ ਦਿਖਾ ਦਿੰਦਾ ਹੈਗਾ। ਦੂਜੇ ਪਾਸੇ ਤੁਸੀਂ ਆ ਦੇਖ ਸਕਦੇ ਹੋ ਜਿਹੜਾ ਪੰਡਾਲ ਆ ਸਜ ਕੇ ਤਿਆਰ ਹੋ ਚੁੱਕਿਆ ਹੈਗਾ ਤੇ ਸਟੇਜ ਦੇ ਉੱਪਰ ਜਿਹੜੀਆਂ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਆਉਣੀ ਆ, ਜਿੱਥੇ ਸੁਸ਼ੋਭਿਤ ਹੋਣੀ ਆ, ਉੱਥੇ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਹੈਗੀਆਂ। ਵੱਡਾ ਪੰਡਾਲ ਆ ਕਹਿ ਸਕਦੇ ਆ, ਪੱਖੇ ਵਗੈਰਾ ਲੱਗੇ ਹੋਏ ਆ। ਜਿਹੜਾ ਇਹ ਸਮਾਗਮ ਹੈਗਾ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਇਹ ਸਮਾਗਮ ਚੱਲੇਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਕਾਫੀ ਵੱਡਾ ਜਿਹੜਾ ਸਮਾਗਮ ਹੈ, ਜਿੱਥੇ ਵੱਡੀ ਗਿਣਤੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੰਗਤਾਂ ਇੱਥੇ ਸੰਤਾਂ ਦੇ ਜਨਮ ਦਿਨ ਮਨਾਉਣ ਵਾਸਤੇ ਪਹੁੰਚਣਗੀਆਂ, ਤਕਰੀਰਾਂ ਹੋਣੀਆਂ ਤੇ ਇੱਥੇ ਜਿਹੜੇ ਹੋਰ ਵੀ ਜਿਹੜੇ ਸ਼ਖਸੀਅਤਾਂ ਇੱਥੇ ਪਹੁੰਚਣਗੀਆਂ, ਜਿਹਦੀਆਂ ਤਸਵੀਰਾਂ ਤੁਹਾਨੂੰ ਇਸ ਟਾਈਮ ਰੋਡੇ ਪਿੰਡ ਦੀਆਂ ਦਿਖਾ ਰਿਹਾ। ਤੇ ਇੱਥੇ ਮਤਲਬ ਜਿਹੜੇ ਪੰਡਾਲ ਛੋਟੇ ਛੋਟੇ ਲੱਗਣੇ ਹੈਗੇ ਆ ਤੇ ਵੱਖ-ਵੱਖ ਦੁਕਾਨਾਂ ਕਹਿ ਸਕਦੇ ਆ, ਜਿਹੜੇ ਲਾਉਣ ਵਾਲੇ ਹੁੰਦੇ ਉਹ ਵੀ ਲਾਉਂਦੇ ਹੁੰਦੇ ਆ, ਪਰ ਬਾਕੀ ਇੱਥੇ ਜਿਹੜੀਆਂ ਕੋਈ ਜੋੜਿਆਂ ਦਾ ਪ੍ਰਬੰਧ ਹੁੰਦਾ ਜਾਂ ਪਾਣੀ ਦਾ ਪ੍ਰਬੰਧ ਹੈ ਜਾਂ ਹਰ ਤਰ੍ਹਾਂ ਦੀ ਜਿਹੜੀ ਚੀਜ਼ ਆ ਦਾ ਮੁਹੱਈਆ ਜਿਹੜੀ ਇੱਥੇ ਕੀਤੀ ਜਾਂਦੀ ਹੈਗੀ ਆ। ਤੇ ਦੂਸਰੇ ਪਾਸੇ ਪ੍ਰਸ਼ਾਸਨ ਦੇ ਕਰਮਚਾਰੀ ਵੀ ਖੜ੍ਹੇ ਤੁਹਾਨੂੰ ਦਿਖਾਈ ਦੇ ਰਹੇ ਹੈਗੇ ਆ, ਜਿਹੜੇ ਅੱਜ ਇੱਥੇ ਪਹੁੰਚੇ ਹੈਗੇ। ਇੱਕ ਵੱਡੀ ਗਿਣਤੀ ਵਿੱਚ ਜਿਹੜੀ ਪੁਲਿਸ ਕਰਮਚਾਰੀ ਹੈਗੇ ਆ ਉਹ ਸਾਈਡ ਤੇ ਖੜ੍ਹੇ ਦਿਖਾਈ ਦੇ ਰਹੇ ਹੈਗੇ ਆ। ਤੁਹਾਨੂੰ ਤਸਵੀਰਾਂ ਇਸ ਟਾਈਮ ਜਿਹੜੀਆਂ ਮੈਂ ਰੋਡੇ ਪਿੰਡ ਦੀਆਂ ਵਿਖਾ ਰਿਹਾ, ਜਿੱਥੇ ਨਾਲ ਹੀ ਬਿਜਲੀ ਗ੍ਰਿਡ ਹੈਗਾ ਤੇ ਲੰਡਿਆਂ ਵਾਲਾ ਰਸਤਾ ਹੈਗਾ ਤੇ ਉੱਥੇ ਜਿਹੜੀ ਇਹ ਰੋਡੇ ਪਿੰਡ ਦੀ ਮੰਡੀ ਬਣੀ ਹੋਈ ਆ। ਤੇ ਆ ਤੁਸੀਂ ਦੇਖ ਸਕਦੇ ਹੋ ਮਤੀਰਿਆਂ ਦੀ ਟਰਾਲੀ ਵੀ ਭਰ ਕੇ ਆ ਕੇ ਖੜ੍ਹ ਗਈ ਹੈਗੀ। ਤੇ ਜਦੋਂ ਸਮਾਗਮ ਚੱਲੂਗਾ ਤੇ ਉਸ ਟਾਈਮ ਜਿਹੜੀ ਗਰਮੀ ਵੀ ਆਪਣੀ ਜ਼ੋਰ ਤੇ ਹੁੰਦੀ ਆ ਤੇ ਹੁਣ ਵੀ ਜਿਹੜਾ ਸੂਰਜ ਇਸ ਟਾਈਮ ਤਪ ਰਿਹਾ ਹੈਗਾ ਤੇ ਲੋਕਾਂ ਨੂੰ ਠੰਡਕ ਦੇਣ ਵਾਸਤੇ ਸੰਤਾਂ ਦੇ ਜਨਮ ਦਿਨ ਨੂੰ ਸਮਰਪਿਤ ਕਹਿ ਸਕਦੇ ਹਾਂ ਸੇਵਾਦਾਰਾਂ ਵੱਲੋਂ ਜਿਹੜੇ ਮਤੀਰਿਆਂ ਦੀ ਟਰਾਲੀ ਭਰ ਕੇ ਇੱਥੇ ਖਿਲਾਰ ਦਿੱਤੀ ਗਈ ਆ ਤੇ ਇਹ ਜਿਹੜੇ ਮਤੀਰੇ ਆ ਆਈ ਉਹ ਸੰਗਤ ਨੂੰ ਛਕਾਏ ਜਾਣੇ ਆ। ਤੇ ਆਹ ਤਸਵੀਰਾਂ ਤੁਸੀਂ ਦੇਖ ਲਿਓ, ਦੇਖ ਲਈਆਂ ਤੇ ਮੈਂ ਦਿਖਾ ਦਿੱਤੀਆਂ। ਉਮੀਦ ਕਰਦਾ ਤੁਸੀਂ ਇਸ ਗੱਲਬਾਤ ਨੂੰ ਸਾਡੇ ਨਾਲ ਸ਼ੇਅਰ ਵੀ ਕਰੋਗੇ। ਤੇ ਜੀ ਆਇਆਂ ਵਾਸਤੇ ਜਿਹੜੇ ਬੋਰਡ ਆ ਜਿਹੜੇ ਲਾ ਦਿੱਤੇ ਗਏ ਆ, ਵੱਡਾ ਪ੍ਰਬੰਧ ਹੈ, ਵੱਡਾ ਇਕੱਠ ਇੱਥੇ ਹੋਣਾ ਹੈਗਾ। ਤੇ ਬਗੈਰਤਾ ਜਿਹੜੇ ਬਾਥਰੂਮ ਵਾਸਤੇ ਸਿਸਟਮ ਹੈ ਜਿਹੜਾ ਉਹ ਬਣਾਇਆ ਸਾਈਡ ਤੇ, ਤੁਸੀਂ ਇਹ ਤਸਵੀਰਾਂ ਪਾਸੇ ਵੇਖ ਸਕਦੇ ਹੋ। ਮੰਡੀ ਦੇ ਵਿੱਚ ਕਾਫੀ ਖੁੱਲ੍ਹਾ ਸਿਸਟਮ ਹੈਗਾ ਜਿਹੜਾ ਇੱਥੇ ਤਿਆਰ ਕੀਤਾ ਜਾ ਰਿਹਾ, ਬਣਾਇਆ ਜਾ ਰਿਹਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।